ਸੀਨੇ ਲਾ ਕੇ ਭੌਰੇ ਦਿਲ ਨੂੰ, ਕੀ ਕੀਤਾ ਸੂ ਖੌਰੇ ਦਿਲ ਨੂੰ। ਸੀਨੇ ਲਾ ਕੇ ਭੌਰੇ ਦਿਲ ਨੂੰ, ਕੀ ਕੀਤਾ ਸੂ ਖੌਰੇ ਦਿਲ ਨੂੰ। ਜਦ ਵਿਛੜੇ ਸੀ ਤਦ ਸਮਝੇ ਸਾਂ, ਪੈਂਦੇ ਕਿਉਂ ਨੇ ਦੌਰੇ ਦਿਲ ਨੂੰ। ਜਦ ਵਿਛੜੇ ਸੀ ਤਦ ਸਮਝੇ ਸਾਂ, ਪੈਂਦੇ ਕਿਉਂ ਨੇ ਦੌਰੇ ਦਿਲ ਨੂੰ। ਚੰਨਾ ਖੰਡ ਰਲਾਉਣੀ ਨਹੀਂ ਸੀ, ਚੰਨਾ ਖੰਡ ਰਲਾਉਣੀ ਨਹੀਂ ਸੀ, ਦੇਣੇ ਸੀ ਜੇ ਮੋਹਰੇ ਦਿਲ ਨੂੰ। ਚੰਨਾ ਖੰਡ ਰਲਾਉਣੀ ਨਹੀਂ ਸੀ, ਦੇਣੇ ਸੀ ਜੇ ਮੋਹਰੇ ਦਿਲ ਨੂੰ। ਇੱਥੇ ਕੋਈ ਆਵਾਜ਼ ਨਹੀਂ ਸੁਣਦਾ, ਕਿੰਜ ਸਮਝਾਵਾਂ ਬੌਰੇ ਦਿਲ ਨੂੰ। ਇੱਥੇ ਕੋਈ ਆਵਾਜ਼ ਨਹੀਂ ਸੁਣਦਾ, ਕਿੰਜ ਸਮਝਾਵਾਂ ਬੌਰੇ ਦਿਲ ਨੂੰ। ਲਾ ਬੈਠੇ ਆਂ ਰੋਗ ਵੀ ਸੰਧੂ, ਲਾ ਬੈਠੇ ਆਂ ਰੋਗ ਵੀ ਸੰਧੂ, ਦੂਰੇ ਤੀਰੇ ਚੌਰੇ ਦਿਲ ਨੂੰ, ਦੂਰੇ ਤੀਰੇ ਚੌਰੇ ਦਿਲ ਨੂੰ।